ਮਾਜੋ ਕਮਿਸ਼ਨਰ ਪੁਲਿਸ ਸੀ ਗੋਪੀ ਸਿੰਘ ਫੁੱਲਰ ਆਈਪੀਐਸ ਉਹਨਾਂ ਦੇ ਵਿਸ਼ੇਸ਼ ਤੌਰ ਤੇ ਅਸੀਂ ਇਹ ਜੋ ਚਾਈਨਾ ਰੋਡ ਹੈ ਜਿਹਨੂੰ ਕੁਨੀ ਰੋਡ ਵੀ ਕਿਹਾ ਜਾਂਦਾ ਉਹਦੇ ਇਲਾਵਾ ਇੱਕ ਸਪੈਸ਼ਲ ਮੇਮ ਚੇੜੀ ਹੋਈ ਹੈ ਜਿਹਦੇ ਵਿੱਚ ਅਸੀਂ ਇਹ ਕਰ ਰਹੇ ਹਾਂ ਅਸੀਂ ਡਰੋਨ ਦੀ ਸਹਾਦਤ ਨਾਲ ਕੂਟਿਆਂ ਦੇ ਉੱਪਰ ਚੜ੍ਹ ਕੇ ਤੇ ਅਸੀਂ ਜਿਹੜੇ ਪਤੰਗਾ ਡਾਉਣ ਵਾਲੇ ਹੈਗੇ ਨੇ ਉਹਨਾਂ ਦੇ ਤੇ ਵੀ ਬਾਤ ਕੀਤਾ ਬਾਤ ਕਰਦੇ ਰਹੇ ਕਿ ਜਿਹੜੇ ਬੱਚੇ ਜਿਹੜੇ ਪਤੰਗਾ ਡਾ ਰਹੇ ਸੀਗੇ ਉਹਨਾਂ ਨੂੰ ਅਸੀਂ ਰੋਕੇ ਅਗੜੋਂ ਤੋਂ ਰੋਕੇ ਕਾਬੂ ਕੀਤਾ ਉਹਨਾਂ ਨੂੰ ਕਾਬੂ ਕਰਕੇ ਅਸੀਂ ਉਹਨਾਂ ਦੀ ਪੁਛ ਗਈ ਸੀ ਜ਼ਾਕ ਤੇ ਜਿੱਥੋਂ ਉਹ ਚైనా ਡੋਰ ਲੈ ਕੇ ਆਉਂਦੇ ਸੀਗੇ ਉਹਨਾਂ ਦੇ ਤੇ ਹੀ ਕਾਰ ਵੀ ਕੀਤੀ ਹੈ ਜਿਹਦੇ ਵਿੱਚ ਅਸੀਂ ਕੱਲ ਇੱਕ ਪਰਚਾ ਦਰਜ ਕੀਤਾ ਸੀ ਕਠਾਰਾ ਗੇਟ ਦੀ ਮਾਚਮ ਕਦਮਾ ਨੰਬਰ ਹੈਗਾ 229 ਜਿਹਦੇ ਵਿੱਚ ਅਸੀਂ ਕਨਾਲ ਭੱਲਾ ਸਾਨੂੰ ਸ੍ਰੀਜ ਕੁਮਾਰ ਵਾਸੀ ਦਾ ਟਾਕ ਦੀ ਕਦਾ ਰਹਿਣ ਵਾਲਾ ਹੈ ਇਹਦੇ ਕੋਲੋਂ ਅਸੀਂ ਬਤੀ ਘਟੂਰ ਜਿਹੜੇ ਬਰਾਮਦ ਕੀਤੇ ਸੀ ਤੇ ਦੂਸਰੇ ਕੇਸ ਦੇ ਵਿੱਚ ਅੱਜ ਫਿਰ ਦੁਬਾਰਾ ਅਸੀਂ ਟ੍ਰੋਨ ਦੀ ਸਰਦਾਰਾ ਜਿਹੜੇ ਬੱਚੇ ਦਾ ਪੁੱਛਦੇ ਸੀ ਉਹਨਾਂ ਦੀ ਪੁਸ਼ੀਸ਼ ਹਜ਼ਾਰ ਤੇ ਅਸੀਂ ਜਿਹੜਾ ਮਕਦਮਾ ਨੰਬਰ 231 ਅੱਜ ਦੀ ਡੇਟ ਦਾ 911224 ਦਾ ਖਾਲਾ ਗੇਟ ਦੀ ਮੌਜੂਦਗੀ ਦਰਜ ਕੀਤਾ ਹੈ ਜਿਦੇ ਵਿੱਚ ਅਸੀਂ 72 ਘਟੂ ਰਿਕਵਰ ਕੀਤੇ ਆ ਮਨੋਜ ਮਨੋਜ ਸ਼ਰਮਾ ਐਲਿਸ ਮੋਨੋ ਚਾਨੋ ਪਰ ਸਿੰਘ ਲਾਲ 81 ਕਲਕੱਤਾ ਵਾਲੀ ਗੁਦਾ ਰਹਿਣ ਵਾਲਾ ਹੈ ਇਹਨਾਂ ਕੋ ਅਸੀਂ ਦੋਨੋਂ ਕੋ 172 ਘਟੂ ਤੇ 132 ਘਟੂ ਕਾਬੂ ਪਰ 31 ਘਟੂ 3200 ਪਤੀ ਘਟੂ ਕਾਬੂ ਵਰਗੇ ਇਹਨਾਂ ਦੋਨਾਂ ਦੇ ਖਿਲਾਫ ਅਲੱਗ-ਅਲੱਗ ਕੇਜੈਕਟ ਕੀਤੇ ਆ ਤੇ ਬੱਚਿਆਂ ਨੂੰ ਅਸੀਂ ਜਿਹੜੇ ਆ ਉਹ ਕਿਉਂਕਿ ਛੋਟੀ ਉਮਰ ਦੇ ਸੀਗੇ ਉਹਨਾਂ ਨੂੰ ਲਾਸਟ ਵਾਰ ਨਹੀਂ ਦੇ ਕੇ ਕਰੀ ਉਹਨਾਂ ਨੂੰ ਛੱਡਿਆ ਗਿਆ ਹੈ ਤੇ ਅਗਰ ਉਹਨਾਂ ਨੂੰ ਵੀ ਸਮਝਾਇਆ ਗਿਆ ਵੀ ਅੱਗੇ ਤੋਂ ਜੇ ਉਹ ਉਹ ਚੈਨਾ ਟੋਰ ਦੇ ਨਾਲ ਆਪਣੇ ਪਤੰਗਾ ਟਾਊਨ ਗਏ ਤੇ ਉਹਨਾਂ ਨੂੰ ਕਾਬੂ ਵਰਗੇ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਅਸੀਂ ਪੇਰੈਂਟਸ ਨੂੰ ਸੱਦਿਆ ਗਿਆ ਇਹਨੂੰ ਸੱਦ ਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਜੇ ਅਗੇ ਤੋਂ ਦੁਬਾਰਾ ਇਦਾਂ ਦੀ ਉਹ ਸਾਨੂੰ ਪਤਾ ਲੱਗਾ ਅਸੀਂ ਪੇਰੈਂਟਸ ਦੇ ਖਿਲਾਫ ਕਾਰਵਾਈ ਕਰਾਂਗੇ ਤੇ ਇਸ ਤਰ੍ਹਾਂ ਕਾਫੀ ਸਾਨੂੰ ਇਹਦੇ ਵਿੱਚ ਮਦਦ ਮਿਲੀ ਹੈ ਤੇ ਲੋਕਾਂ ਨੇ ਇਸ ਗੱਲ ਦੀ ਐਪਰੀਸ਼ੀਏਸ਼ਨ ਵੀ ਸਾਨੂੰ ਦਿੱਤੀ ਹੈ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਮੈਂ ਆਪਣੇ ਤੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਵੀ ਕਰਦਾ ਹੈ ਤੇ ਤੁਸੀਂ ਇਹ ਚਾਈਨਾ ਡੋਰ ਜਿਹੜੀ ਬਹੁਤ ਹੀ ਖਤਰਨਾਕ ਹੈ ਜਿਹਨੂੰ ਖੂਨੀ ਡੋਰ ਵੀ ਕਿਹਾ ਜਾਂਦਾ ਹੈ ਜਿਹਦੇ ਨਾਲ ਪਿਛਲੇ ਸਮੇਂ ਦੇ ਵਿੱਚ ਕਾਫੀ ਜਿਹੜੇ ਆ ਲੋਕਾਂ ਦੇ ਫਿਜ਼ੀਕਲੀ ਨੁਕਸਾਨ ਵੀ ਹੋ ਚੁੱਕੇ ਨੇ इवन ਇਸ ਸਾਲ ਦੇ ਵਿੱਚ ਇੱਕ ਮੌਤ ਵੀ ਹੋ ਚੁੱਕੀ ਹੈ ਸਾਡੇ ਹੁਣੇ ਇਸ ਸੀਜ਼ਨ ਦੇ ਵਿੱਚ ਮੈਂ ਫੀਲ ਕਰਦਾ ਕਿ ਤੁਸੀਂ ਇਥੋਂ ਗ੍ਰੇਸ ਕਰੋ ਜੇ ਆਪਾਂ ਪਤੰਗ ਡਾਉਣੀ ਹੈ ਤਾਂ ਸਾਡੀ ਰਵਾਇਤੀ ਡੋਰ ਹੈਗੀ ਆ ਉਹਦੇ ਨਾਲ ਪਤੰਗ ਡਾਈ ਜਾਵੇ ਇਹ ਆਪਣੇ ਬੱਚਿਆਂ ਨੂੰ ਸਮਝਾਇਆ ਜਾਵੇ ਤਾਂ ਆਪ ਵੀ ਸਮਝਾਇਆ ਜਾਵੇ ਖੁਬਈ ਇਹਦੇ ਨਾਲ ਜਿਹੜਾ ਇਹ ਨੁਕਸਾਨ ਹੋ ਰਿਹਾ ਆ ਆਪਾਂ ਇਸ ਦੀ ਭਾਈ ਨਹੀਂ ਕਰਤਾ ਹੁੰਦੇ ਇਸ ਲਈ ਮੈਂ ਇਹ ਵੀ ਗੰਵਾ ਵੀ ਤਜ਼ੀਰ ਤੋਂ ਕਰੇ ਸਾਂ